ਅਕਾਲੀ ਆਗੂ ਦਲਜੀਤ ਸਿੰਘ ਚੀਮਾ, ਸਿਕੰਦਰ ਸਿੰਘ ਮਲੂਕਾ ਅਤੇ ਮਹੇਸ਼ਇੰਦਰ ਸਿੰਘ ਗਰੇਵਾਲ ਬਿਕਰਮਜੀਤ ਸਿੰਘ ਮਜੀਠੀਆ ਨਾਲ ਮੁਲਾਕਾਤ ਕਰਨ ਲਈ ਨਾਭਾ ਜੇਲ੍ਹ ਵਿੱਚ ਪਹੁੰਚੇ, ਪਰੰਤੂ ਪ੍ਰਸ਼ਾਸਨ ਨੇ ਮਜੀਠੀਆ ਨਾਲ ਮੁਲਾਕਾਤ ਕਰਨ ਨਹੀਂ ਦਿੱਤੀ।
ਬੋਲੋ ਇੱਧਰ ਛੱਡ ਦੇ, ਬੋਲੋ ਇੱਧਰ ਛੱਡ ਦੇ। ਰਾਹੁਲ।
ਸਰ, ਕੀ ਜੇਲ੍ਹ ਪ੍ਰਸ਼ਾਸਨ ਵੱਲੋਂ ਕੀ ਕਿਹਾ ਗਿਆ ਮੁਲਾਕਾਤ ਕਰਨ?
ਦੇਖੋ ਜੀ, ਮੈਂ ਤੁਹਾਨੂੰ ਦੱਸਾਂ, ਜੇਲ੍ਹ ਪ੍ਰਸ਼ਾਸਨ ਦਾ ਨਿਹੱਤਰੀ ਕੀਤੀ ਪਈ ਹੈ।
ਪੜਨ
ਇਹ ਡਰੇ ਹੋਏ ਨੇ, ਉੱਪਰੋਂ ਕਿਹਨੇ ਡਰਾਏ ਨੇ ਰੱਬ ਜਾਣਦਾ। ਉਹਨੇ ਤਾਂ ਸਾਫ਼ ਹੀ ਜਵਾਬ ਦੇਤਾ ਕਿ ਜੀ ਪਰਿਵਾਰ ਤੇ ਵਕੀਲ ਤੋਂ ਬਿਨਾਂ ਅਸੀਂ ਕਿਸੇ ਨੂੰ ਮਿਲਣ ਹੀ ਨਹੀਂ ਦੇਣਾ। ਜਦ ਕਿ ਮੈਂ ਪੰਜਾਹ ਸਾਲ ਦੀ ਵਕਾਲਤ ਤੋਂ ਬਾਅਦ ਇਹ ਕਹਿ ਸਕਦਾ, ਇਸ ਤਰ੍ਹਾਂ ਦਾ ਕੋਈ ਕਾਨੂੰਨ ਨਹੀਂ ਕਿ ਜਿਹਦੇ 'ਚ ਮੁਲਾਕਾਤ ਬੰਦ ਹੋ ਜਾਏ। ਹਾਂ, ਮੁਲਾਕਾਤ ਦਾ ਸਮਾਂ ਦੱਸ ਸਕਦੇ ਆ ਸਾਨੂੰ ਕਿ ਕਿੰਨੇ ਤੋਂ ਕਿੰਨੇ ਤੱਕ ਆ ਮੁਲਾਕਾਤ ਦਾ ਸਮਾਂ, ਕਿਹੜਾ ਦਿਨ ਹੈ, ਪਰ ਐ ਠੋਕ ਕੇ ਕਿ ਕਿਸੇ ਨੂੰ ਮਿਲਣ ਦੀ ਇਜਾਜ਼ਤ ਨਹੀਂ ਗੀ, ਇਹ ਬਿਲਕੁਲ ਗਲਤ ਕੀਤਾ ਇਹਨਾਂ ਨੇ।
ਕਿਹੜਾ ਦਿਨ ਹੈ, ਆਵਾਜ਼ ਨਹੀਂ ਆਣੀ, ਆਵਾਜ਼।
ਸਾਰਾ ਸਾਰੀ ਕਰੀ ਐਮਰਜੈਂਸੀ ਦੁਬਾਰਾ ਯਾਦ ਕਰਾਤੀ। ਮੌਜੂਦਾ ਸਰਕਾਰ ਦੇ ਤੇ ਇੰਦਰਾ ਗਾਂਧੀ ਦੀ ਰੂਹ ਆ ਗਈ ਮੈਨੂੰ ਤਾਂ ਲੱਗਦਾ। ਇਹ ਜਿਵੇਂ ਲੱਗੇ ਹੋਏ ਆ ਕੁਚਲਣ ਤੇ ਐਵੇਂ ਹੀ ਹੋਊ ਇਹਨਾਂ ਨਾਲ ਵੀ।
ਹਰਸਿਮਰਤ ਕੌਰ ਬਾਦਲ ਤੇ ਜਿਹੜੇ ਸੁਖਬੀਰ ਸਿੰਘ ਬਾਦਲ ਨਾਲ ਵੀ ਮੁਲਾਕਾਤ ਹੋਈ, ਉਹ ਤਾਂ ਪਰਿਵਾਰਕ ਮੈਂਬਰ ਨੇ,
ਉਹ ਇਹ ਹੁਣ ਮੁੱਕਰਦੇ ਆ, ਕਹਿੰਦੇ ਆਈ ਨਹੀਂ ਇੱਥੇ। ਹੁਣ ਦੱਸੋ ਕੀ ਫੜ ਲੋਗੇ, ਕੀ ਕਰੋਗੇ ਤੁਸੀਂ?
ਸਾਡੇ ਕੋਲੇ ਆਏ ਨਹੀਂ, ਕਹਿੰਦੇ ਅਸੀਂ ਕਰਾ
ਮਰੇ ਤੇ ਮੁੱਕਰੇ ਦਾ ਕੀ ਹੁੰਦਾ ਜੀ?
ਉਹ ਤਾਂ ਕਈ ਵਾਰ ਕਹਿ ਚੁੱਕੇ ਨੇ।
ਨਹੀਂ, ਉਹ ਮਨਜ਼ੂਰੀ ਮੰਗੇ ਤੇ ਦਿੱਤੀ ਨਹੀਂ ਕਿਸੇ ਨੇ।
ਦਿੱਤੀ ਨਹੀਂ, ਦਿੱਤੀ ਨਹੀਂ।
ਕੀ ਲੱਗਦਾ ਡਾਕਟਰ ਸਾਹਿਬ, ਤੁਸੀਂ ਮਿਲ ਕੇ ਆਏ ਹੋ, ਕੀ ਕਹਿੰਦੇ ਜੇਲ੍ਹ ਸੁਪਰਡੈਂਟ? ਕਾਫੀ ਲੰਬੀ ਗੱਲਬਾਤ ਹੋਈ ਹੈ ਜੀ।
ਦੇਖੋ, ਗੱਲ ਇਹ ਹੈ ਕਿ ਤੁਸੀਂ ਅਫਸਰ ਸਾਹਿਬਾਨਾਂ ਦੇ ਚਿਹਰੇ ਦੇਖ ਲਓ, ਜਦੋਂ ਸੰਤੁਸ਼ਟੀਜਨਕ ਲੀਗਲੀ ਕੋਈ ਤੁਹਾਨੂੰ ਜਵਾਬ ਅਫਸਰ ਨਾ ਦੇ ਪਾਏਗਾ ਤੇ ਜਿਹੜੀ ਗਰੇਵਾਲ ਸਾਹਿਬ ਨੇ ਗੱਲ ਕਹੀ ਹੈ ਉਹੀ ਗੱਲ ਹੁੰਦੀ।
ਮੈਂ ਤੈਨੂੰ ਥੋੜਾ ਨੀਚੇ ਕਰ
ਅਸੀਂ ਤਾਂ ਕਿਹਾ ਵੀ ਸਾਨੂੰ ਫੜ ਕੇ ਅੰਦਰ ਦੇ ਦਿਓ, ਨਾਲੇ ਤੁਹਾਡਾ ਮੁੱਖ ਮੰਤਰੀ ਖੁਸ਼ ਹੋ ਚੁੱਕਾ, ਉਹਨੂੰ ਕੋਈ ਫੜ ਕੇ ਦਿੱਤੇ, ਨਾਲੇ ਅਸੀਂ ਅੰਦਰ ਮੁਲਾਕਾਤ ਕਰ ਲਾਂਗੇ।
ਹੱਥ ਨਾਲ ਉਹਦਾ।
ਇਹੀ ਆਪਸ਼ਨ ਲੈ ਲਓ। ਇਹ ਬੜਾ ਅਣਮਨੁੱਖੀ ਕੰਮ ਹੈ। ਦੇਖੋ, ਇੱਕ ਮੁੱਢਲਾ ਅਧਿਕਾਰ ਹੈ ਜਿਹੜਾ ਤੁਹਾਡਾ ਫੰਡਾਮੈਂਟਲ ਰਾਈਟ ਹੈ। ਅਸੀਂ ਅੱਜ ਮੀਡੀਆ ਦੇ ਸਾਹਮਣੇ ਬੜਾ ਸਪਸ਼ਟ ਕੀਤਾ ਵੀ ਸਾਨੂੰ ਕੋਈ ਵੀਆਈਪੀ ਟ੍ਰੀਟਮੈਂਟ ਕੁਛ ਨਹੀਂ ਚਾਹੀਦਾ। ਤੁਹਾਡੇ ਸਾਹਮਣੇ ਸਪਸ਼ਟ ਕੀਤਾ ਵੀ ਦਸਤਖਤ ਕਰਾਓ ਸਾਡੇ ਰਜਿਸਟਰ ਤੇ, ਜਿਵੇਂ ਆਮ ਮੁਲਾਕਾਤ ਦੀ ਕਰਦਾ, ਤੇ ਜਿੱਥੇ ਸਾਡੇ ਕਰਕੇ ਕਰਾਉਣੀ ਹੈ ਬਾਹਰ ਗਾੜੀ ਤੇ ਸਾਡੀ ਕਰਾ ਦਿਓ।
ਹਾਂਜੀ, ਨਹੀਂ ਨਹੀਂ,
ਤੇ ਜੇ ਤੁਸੀਂ ਨਹੀਂ ਕਰਾਉਂਦੇ ਅੱਜ ਤੇ ਪਹਿਲਾਂ ਪਰਿਵਾਰਾਂ ਨੂੰ ਮੁਲਾਕਾਤ ਨਹੀਂ ਨਹੀਂ ਹੋਣ ਦਿੰਦੇ।
ਉਹ ਹੋਰਾਂ ਦੀ ਮੁਲਾਕਾਤ ਬੰਦ ਹੋ ਜੂ ਆਪਣਾ।
ਇਹਦਾ ਮਤਲਬ ਕੀ ਹੈ ਕਿ ਤੁਸੀਂ ਬੰਦੇ ਨੂੰ ਅੰਦਰ ਰੱਖ ਕੇ ਇਹਨਾਂ ਅਣਮਨੁੱਖੀ ਕੰਮ ਕਰ ਰਹੇ ਹੋ, ਤੁਸੀਂ ਪਾਰਟੀ ਨੂੰ ਡਰਾਉਣਾ ਚਾਹੁੰਦੇ ਹੋ। ਤੇ ਅਸੀਂ ਇਹਨਾਂ ਨੂੰ ਕਹਿੰਦੇ ਵੀ ਜਿੰਨਾ ਮਰਜ਼ੀ ਟਿੱਲ ਲਾ ਲਓ, ਇਹ ਪਾਰਟੀ ਨਾ ਏਦਾਂ ਕਦੀ ਡਰੀ ਤੇ ਨਾ ਏਦਾਂ ਡਰੂ।
ਡਰੀ ਜਾਂ ਨਾ ਡਰੋਗੇ।
ਮੀਡੀਆ ਨੂੰ ਕਵਰੇਜ ਤੋਂ ਵੀ ਰੋਕਿਆ ਜਾ ਰਿਹਾ ਜਦੋਂ ਵੀ ਪੇਸ਼ੀ ਹੁੰਦੀ ਹੈ ਬਿਕਰਮ ਮਜੀਠੀਆ ਦੀ। ਕੀ ਲੱਗਦਾ ਕਿਉਂ ਕੈਮਰੇ ਦੇ ਮੂਹਰੇ ਲਿਆਉਣਾ ਨਹੀਂ ਚਾਹੁੰਦੇ ਬਿਕਰਮ ਮਜੀਠੀਆ?
ਦੇਖੋ, ਜਦੋਂ ਜਵਾਬ ਕੋਈ ਨਹੀਂ ਹੁੰਦਾ, ਹੁਣ ਡਰੀ ਜਾਂਦੇ ਜੀ, ਮੁੱਛਾਂ ਨੂੰ ਵੱਟ ਦਿੰਦਾ। ਅਦਾਲਤ 'ਚ ਪਹਿਲੀ ਵਾਰੀ ਹੋਣਾ, ਐਡਾ ਵੱਡਾ ਕੇਸ ਬਣਾਇਆ, ਨਾ ਉਹਦੇ ਚੋਂ ਕਿਤੇ ਹਜ਼ਾਰ ਏਕੜ ਜ਼ਮੀਨ ਲੱਭੀ, ਨਾ ਕਿਤੇ ਵਿਦੇਸ਼ੀ ਕੰਪਨੀ ਲੱਭੀ, ਨਾ ਕਿਤੇ ਬਾਕੀ ਜਿਹੜਾ ਝੂਠ ਮਾਰਿਆ। ਹੁਣ ਅਖੀਰ ਤੇ ਕਹਿੰਦੇ ਜੀ ਨੁਕਸ ਕੀ ਨਿਕਲਿਆ ਵੀ ਮੁੱਛਾਂ ਨੂੰ ਵੱਟ ਦਿੰਦਾ, ਪੱਟਾਂ ਨੂੰ ਥਾਪੀਆਂ ਮਾਰਦਾ।
ਤੁਹਾਡੇ ਤੇ ਵੀ ਵਰਜਾ ਗੱਲ ਤੁਸੀਂ ਵੀ ਵੱਟ ਦੇ ਰਹੇ ਹੋ।
ਹੁਣ ਆਹ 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 ਹੁਣ ਸਾਨੂੰ ਜਾਣਦੇ ਹੋ, ਅਸੀਂ ਉਹਨੂੰ ਕਹੀਏ ਵੀ ਭਾਈ ਨਾ ਵੱਟ ਦੇ, ਵੀ ਚੱਲ ਜਾਣਦੇ ਵੀ ਡਰਦੇ ਆ। ਹੁਣ ਕੋਈ ਜਾ ਕੇ ਫਿਰ ਸਮਝਾਉਣ ਵੀ ਨਹੀਂ ਜਾਣ ਦਿੰਦੇ ਵੀ ਸਾਨੂੰ ਜਾਣਦੇ ਹੋ, ਅਸੀਂ ਉਹਨੂੰ ਕਹੀਏ ਵੀ ਸਾਰੀ ਸਾਰੀ ਪੁਲਿਸ ਡਰੀ ਫਿਰਦੀ, ਸਾਰੀ ਸਰਕਾਰ ਡਰੀ ਫਿਰਦੀ, ਤੂੰ ਯਾਰ ਜਾਣਦੇ ਮੁੱਛਾਂ ਨੂੰ ਵੱਟ ਨਾ ਦੇ। ਪਰ ਹੁਣ ਅੰਦਰ ਹੀ ਨਹੀਂ ਜਾਣ ਦਿਓਗੇ ਤੇ ਫਿਰ ਅਸੀਂ ਕੀ ਕਰੀਏ?
ਦੇ ਦੋ ਪਲੇਨ ਦੇ।
ਆਹ ਆਹ ਨੁਕਸ ਨਿਕਲਿਆ ਸਾਰੀ ਇਨਵੈਸਟੀਗੇਸ਼ਨ ਤੋਂ ਬਾਅਦ ਇਹ ਮੁੱਛ ਨੂੰ ਵੱਢ ਦਿੱਤਾ।
ਵੱਢ ਕੇ ਮੁੱਛ ਨੂੰ ਵੱਢ ਦਿੰਦਾ।
ਤੇ ਚਲੋ ਅਸੀਂ ਸਮਝਾ ਦਿੰਦੇ ਹਾਂ, ਤਿੰਨ ਬੰਦੇ ਅਸੀਂ ਉਹ ਤੋਂ ਵੱਡੇ ਹਾਂ, ਅਸੀਂ ਜਾ ਕੇ ਸਮਝਾ ਦਿੰਦੇ ਹਾਂ ਕਿ ਐਵੇਂ ਸਰਕਾਰ ਡਰਦੀ ਹੈ ਮੁੱਛ ਤੋਂ, ਤੇ ਤੂੰ ਯਾਰ ਜਾਣ ਦੇ, ਹੁਣ ਅੰਦਰ ਵੀ ਨਹੀਂ ਜਾਣ ਦਿੰਦੇ।
ਤੇ ਫਾਈਨਲ ਕੀ ਹੋਇਆ ਜੀ? ਫਾਈਨਲ ਕੀ ਹੋਇਆ?
ਹੁਣ ਦੇਖਦੇ ਹਾਂ, ਕਾਨੂੰਨੀ ਸਲਾਹ ਕਰਦੇ ਹਾਂ ਵਕੀਲਾਂ ਨਾਲ ਜਾ ਕੇ, ਕੋਈ ਮਿਲਣ ਵਾਸਤੇ ਆਉਣ।
ਇਹਨਾਂ ਦੀ ਤਾਂ ਨਾ ਹੈ ਕੋਰੀ,
ਇਹਨਾਂ ਦੀ ਕੋਈ
ਇੱਕ ਮਿੰਟ ਹਰ ਇੱਕ ਮਿੰਟ
ਇਹਨਾਂ ਦੀ ਕੋਰੀ ਨਾ। ਚਲੋ ਹੋ ਗਈ ਗੱਲ ਤਾਂ ਸਾਰਿਆਂ ਨੇ ਇਹੀ ਕੋਈ ਗੱਲ
ਹਾਂ ਸਰ, ਕੀ ਲਾਸਟ ਕੀ ਉਹਨਾਂ ਨੇ ਫੈਸਲਾ ਕੀਤਾ ਮੁਲਾਕਾਤ?
ਨਹੀਂ। ਫੈਸਲਾ ਤਾਂ ਉਹਨਾਂ ਨੇ ਬਹਾਨਾ ਬਣਾ ਲਿਆ ਜੀ ਵੀ ਸਾਡਾ ਕਾਨੂੰਨ ਜੇਲ੍ਹ ਮੈਨੂਅਲ ਕਹਿੰਦਾ ਵੀ ਇਕੱਲੇ ਰਿਸ਼ਤੇਦਾਰਾਂ ਤੇ ਵਕੀਲਾਂ ਨੂੰ ਮਿਲਣ ਦੇਣਾ, ਇੱਕ ਬਹਾਨਾ ਬਣਾ ਲਿਆ। ਕੋਈ ਇੱਕ ਬਹਾਨਾ, ਕੋਈ ਕਾਨੂੰਨ ਨਹੀਂ, ਕੁਛ ਨਹੀਂ। ਅਸੀਂ ਇਸੇ ਰਾਜ ਦੇ ਵਿੱਚ ਵਿਕਰਮ ਨੂੰ ਇੱਥੇ ਪਟਿਆਲੇ ਜੇਲ੍ਹ 'ਚ ਅਸੀਂ ਮਿਲ ਕੇ ਜਾਂਦੇ ਨੇ, ਦੋ ਦੋ ਵਾਰੀ ਮਿਲ ਕੇ ਗਏ ਜੇਲ੍ਹ ਦੇ ਵਿੱਚ, ਕੋਈ ਕਦੇ ਪ੍ਰੋਬਲਮ ਨਹੀਂ ਸੀ। ਇਹ ਹੁਣ ਇਹਨਾਂ ਨੇ ਕਿਉਂਕਿ ਸਰਕਾਰ ਦਾ ਹੀ ਹੁਕਮ ਹੈ, ਇਹਨਾਂ ਦੇ ਵਿਚਾਰਿਆਂ ਤੋਂ ਕੋਈ ਵੱਸ ਨਹੀਂ ਹੈ, ਮੈਂ ਅਸੀਂ ਕਹੀਏ ਇਹ ਤਾਂ ਮਜਬੂਰੀ ਹੈ ਇਹਨਾਂ ਦੀ।
ਅੱਗੇ ਕੀ ਸਟੈਪਸ?
ਉਹ ਅੱਗੇ ਸਟੈਪ ਅਸੀਂ ਰਾਏ ਕਰਾਂਗੇ ਪਾਰਟੀ ਦੇ ਵਿੱਚ, ਜੋ ਕੋਈ ਕਾਨੂੰਨੀ ਲੜਾਈ ਲੜੀ ਦੀ ਹੋਈ ਉਹ ਲੜ ਕੇ, ਜਿਹੜੇ ਹਿਸਾਬ ਨਾਲ ਵੀ ਕੋਈ ਕਾਨੂੰਨ ਦੇ ਲਿਹਾਜ਼ ਨਾਲ ਜੋ ਲੜਾਈ ਲੜ ਕੇ ਅਸੀਂ ਆਪਦੀ ਪੂਰੀ ਚਾਰਾਜੋਈ ਕਰਾਂਗੇ ਮਿਲਣ। ਠੀਕ।
ਜਿਸ ਤਰ੍ਹਾਂ ਕਹਿ ਰਹੇ ਸੁਖਬੀਰ ਬਾਦਲ ਤੇ ਹਰਸਿਮਰਤ ਕੌਰ ਬਾਦਲ ਨੂੰ ਵੀ ਮੁਲਾਕਾਤ ਕਰਨ ਲੱਗੇ ਆ।
ਨਹੀਂ, ਉਹ ਦੇਖੋ, ਉਹ ਐਡੇ ਛੋਟੀਆਂ ਹਸਤੀਆਂ ਨਹੀਂ ਹੈਗੀਆਂ, ਇੱਥੇ ਆਉਣ ਗੇਟ ਤੋਂ ਮੁੜ ਜਾਣ, ਕਿੱਡੀ ਬੇਇੱਜ਼ਤੀ ਵਾਲਾ ਕੰਮ ਹੈ। ਉਹ ਮੰਗ ਰਹੇ ਮਨਜ਼ੂਰੀ ਵੀ ਸਾਨੂੰ ਮਨਜ਼ੂਰੀ ਮਿਲ ਜੇ, ਅੱਗੇ ਦਿੰਦੇ ਰਹੇ ਆ, ਉੱਥੇ ਅਲਾਓ ਕਰਦੇ ਰਹੇ ਆ। ਜੇ ਉਹ ਕਰ ਦੇਣਗੇ ਤਾਂ ਆਉਣਗੇ। ਹੁਣ ਇੱਥੇ ਆ ਕੇ ਗੇਟ ਤੋਂ ਫੇਰ ਮੋੜ ਦੇਣ, ਫੇਰ ਇੱਕ ਬੁਰਾ ਲੱਗਦਾ ਨਾ ਗੱਲ ਦਾ। ਇੱਥੇ ਜੈਡ ਸਿਕਿਉਰਿਟੀ ਉਹਨਾਂ ਦੀ ਸਾਰੇ ਹਾਲਾਤ ਵਿੱਚ।
ਇਹ ਲੋਕੀ ਖਰਾਬ ਹੁੰਦੇ ਜਿੱਥੇ ਉਹ ਕਰਾਉਣੀ ਚਾਹੁੰਦੇ ਆ।
ਹਾਂ, ਬਾਕੀ ਉਹਨਾਂ ਦੇ ਆਉਣ ਨਾਲ ਸਾਰਾ ਰੁਕ ਜੂਗਾ ਕੰਮ।
ਉਹਨਾਂ ਨੇ ਇਹ ਕਿਹਾ ਸੀ ਕਿ ਮੇਰੇ ਕਰਕੇ ਬਾਕੀਆਂ ਦਾ ਤੁਸੀਂ ਕੰਮ
ਹਾਂ, ਇਹ ਤਾਂ ਕਹਿੰਦੇ ਵੀ ਸਾਡੇ ਕੋਲੇ ਆਏ ਨਹੀਂ, ਪਰ ਇਹ ਤਾਂ ਵਿਚਾਰੇ ਉਹ ਰਟੀ ਰਟਾਈ ਬੋਲੀ ਬੋਲਦੇ ਆ ਨਾ, ਜਦੋਂ ਆ ਗਏ ਫਿਰ ਦੂਜੇ ਲੋਟ ਬੋਲ ਪੈਣਗੇ। ਠੀਕ ਹੈ ਜੀ, thank you. ਇੱਧਰ ਇੱਧਰ ਆ ਜਾ, ਇੱਧਰਲੇ ਪਾਸੇ, ਇੱਕ ਇੱਕ ਪਾਸੇ ਆ ਜਾ।
ਹਰ ਪਹਿਲਾਂ ਜਾਣ
ਇੱਕ ਮਿੰਟ,
ਕੋਈ ਜਵਾਬ ਤਾਂ
ਇੱਕ ਮਿੰਟ, ਪਹਿਲਾਂ ਸਾਡਾ ਫਾਈਨਲ ਹੋ ਲੈਣ ਦੇ।
ਇੱਕ ਮਿੰਟ ਜਿੰਨਾ ਕੁ ਅਸੀਂ ਥੋੜਾ ਜਿਹਾ ਬ੍ਰੇਕ ਰੋਕਿਆ ਤੇ ਉਹ ਅਸੀਂ ਅਹ, ਕੀ ਚੀਮਾ ਸਾਹਿਬ ਕੀ ਕਹਿਣਾ ਤੁਸੀਂ ਮਜੀਠੀਆ ਸਾਹਿਬ ਨਾਲ?
ਹਾਂਜੀ ਹਾਂਜੀ, ਤੁਸੀਂ ਇਹ ਦੱਸ ਦਿਓ ਕਿ ਅਸੀਂ ਜੇਲ੍ਹ ਦੇ ਬਾਹਰ ਆ।
ਅਸੀਂ ਜਿਹੜੀ ਨਾਭਾ ਦੀ ਜੇਲ੍ਹ ਹੈ ਜਿੱਥੇ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਰੱਖਿਆ ਹੋਇਆ, ਅੱਜ ਸਧਾਰਨ ਵਿਅਕਤੀ ਦੇ ਤੌਰ ਦੇ ਉੱਤੇ, ਆਮ ਆਦਮੀ ਦੇ ਤੌਰ ਦੇ ਉੱਤੇ ਜੋ ਬੁਨਿਆਦੀ ਸਾਡਾ ਹੱਕ ਬਣਦਾ, ਉਹ ਮੁਲਾਕਾਤ ਵਾਸਤੇ ਤਿੰਨ ਜਣੇ ਸਰਦਾਰ ਮਹੇਸ਼ਇੰਦਰ ਸਿੰਘ ਗਰੇਵਾਲ ਸਾਹਿਬ, ਸਰਦਾਰ ਸਿਕੰਦਰ ਸਿੰਘ ਜੀ ਮਲੂਕਾ ਸਾਹਿਬ ਤੇ ਮੈਂ, ਅਸੀਂ ਤਿੰਨੇ ਆਏ।
ਨਹੀਂ ਬਣਿਆ, ਉਹ ਦੋਸ਼ ਲਾਏ ਗਏ, ਉਹ ਦੋਸ਼ ਸਾਬਤ ਹੁੰਦੇ ਨਹੀਂ ਹੁੰਦੇ, ਜੁਰਮ ਸਾਬਤ ਨਹੀਂ ਹੁੰਦਾ, ਇਹ ਕ੍ਰਿਮੀਨਲ ਉਹ ਦੋ- ਉਹ ਸਜ਼ਾ ਯਾਫਤਾ ਨਹੀਂ। ਇੱਕ ਸਧਾਰਨ ਵਿਅਕਤੀ ਜੱਜ ਜੇਲ੍ਹ 'ਚ ਹੋਵੇ, ਉਹਨੂੰ ਮਿਲਣ ਦਾ ਹਰ ਬੰਦੇ ਦਾ ਹੱਕ ਤੇ ਉਹ ਮਿਲਣ ਦੇ ਜ਼ਾਬਤੇ ਦੇ ਮੁਤਾਬਕ ਕਿਵੇਂ ਆਏ ਕਿ ਭਾਈ ਤਿੰਨ ਬੰਦਿਆਂ ਨੇ ਅਸੀਂ ਸਾਬਕਾ
ਤੇ ਕੋਈ ਵੀ ਬੰਦਾ ਜਿਹੜਾ ਜੇਲ੍ਹ 'ਚ ਹੁੰਦਾ, ਉਹਦੇ ਰਿਸ਼ਤੇਦਾਰਾਂ ਨੂੰ, ਉਹਦੇ ਸੱਜਣਾ ਮਿੱਤਰਾਂ ਨੂੰ ਇਹ ਹੱਕ ਹੁੰਦਾ ਕਿ ਤੁਸੀਂ ਨਿਯਮਾਂ ਮੁਤਾਬਕ ਮੁਲਾਕਾਤ ਕਰ ਸਕਦੇ ਹੋ।
ਇੱਥੇ ਬੁਲਾ।
ਅਸੀਂ ਬੜੇ ਦਿਨਾਂ ਦੀਆਂ ਬੜੀਆਂ ਰਿਕੁਐਸਟ ਕੀਤੀਆਂ ਪ੍ਰਸ਼ਾਸਨ ਨੂੰ, ਪਰ ਪਤਾ ਨਹੀਂ ਇਹ ਜੇਲ੍ਹ 'ਚ ਕਿਹੜੇ ਵੱਖਰੇ ਕਾਨੂੰਨ ਆ, ਕਿਉਂਕਿ ਇਹ ਤਾਂ ਜੇਲ੍ਹ ਸੁਪਰਡੈਂਟ ਦੇ ਪੱਧਰ ਦਾ ਕੰਮ ਹੈ, ਇਹਦੇ 'ਚ ਸਰਕਾਰ ਕਿਤੇ ਇਨਵੋਲਵ ਨਹੀਂ ਹੁੰਦੀ।
ਮਲੂਕਾ ਸਾਹਿਬ, ਸਾਨੂੰ ਜੋ ਤੁਹਾਡਾ ਜ਼ਾਬਤਾ ਕਹਿੰਦਾ ਉਹਦੇ ਮੁਤਾਬਕ ਨਹੀਂ ਸੁਣਾ। ਜੇ ਆਪਾਂ ਗੱਲ ਕਰੀਏ ਖੂਨ ਦਾ ਰਿਸ਼ਤਾ ਹਰਸਿਮਰਤ ਕੌਰ ਬਾਦਲ ਦਾ ਸੁਖਬੀਰ ਬਾਦਲ ਨੇ, ਉਹਨਾਂ ਨੂੰ ਵੀ ਮਿਲਣ ਦਿੱਤਾ ਜਾ ਰਿਹਾ। ਵੈਸੇ ਜੀ ਉਹ ਕਹਿੰਦੇ ਨਾ ਜਦ ਦਿਮਾਗ ਦੀ ਬੜੀ ਹੋਵੇ ਰੱਬ ਨੂੰ ਟੱਪ ਕਰੀਦਾ, ਪਰ ਇਹ ਟੱਪ ਚੋਂ ਨਿਕਲਿਆ।
ਔਰ ਸਾਰਿਆਂ ਦਾ ਹੱਕ ਹੁੰਦਾ ਕਿ ਤੁਸੀਂ ਜਿਹੜਾ ਹੈਗਾ ਜਾ ਕੇ ਇੱਥੇ ਕਿਹਾ ਰਜਿਸਟਰ ਤੇ ਸਾਡੇ ਦਸਤਖਤ ਕਰਾਓ ਜਿਵੇਂ ਆਮ ਲੋਕੀ ਕਰਦੇ ਆ, ਤੇ ਭਾਵੇਂ ਬਾਹਰ ਖੜੇ ਕਰਕੇ ਜਾਲੀ 'ਚ ਸਾਡੀ ਮੁਲਾਕਾਤ ਕਰਾ ਦਿਓ, ਸਾਨੂੰ ਪਤਾ ਤਾਂ ਲੱਗੇ ਅਸੀਂ ਆਪਣੇ ਜਿਹੜੇ ਆ ਸਾਥੀ ਨੂੰ ਮਿਲਣਾ ਚਾਹੁੰਦੇ।
ਤੇ ਪੀੜ੍ਹੀਆਂ ਕਈਆਂ ਹੁੰਦੀਆਂ ਸੌਖੀ ਜਿਹੜੀ ਕਦੇ ਪਾਣੀ ਕਦੇ ਬਾਹਰ। ਅਸੀਂ ਵੀ ਦਸ ਸਾਲ ਰਾਜ ਕਰ ਲਿਆ, ਪੰਦਰਾਂ ਸਾਲ ਕਰ ਲਿਆ, ਇਹ ਹੁਣ ਇਹੀ ਵਿਹਲੇ ਹੋ ਜਾਣੇ ਆ।
ਪਰ ਤੁਹਾਡੇ ਸਾਹਮਣੇ ਆ ਜੀ ਬਾਹਰਲਾ ਗੇਟ, ਹਾਲੇ ਜੇਲ੍ਹ ਤਾਂ ਬੜੀ ਦੂਰ ਆ, ਇੱਥੇ ਹੀ ਜੰਦਰੇ ਵੱਜੇ ਹੋਏ ਆ, ਸਿਕਿਉਰਿਟੀ ਲੱਗੀ ਹੋਈ ਆ।
ਇਹਨਾਂ ਤੋਂ ਇਹ ਤੁਹਾਨੂੰ ਲੱਗਦਾ ਵੀ ਨਵੀਆਂ ਭਰਤੀਆਂ ਪਾਈਆਂ ਜਾ ਰਹੀਆਂ ਨਾਲ?
ਹੁਣ ਕਿਤੇ ਦਸ ਮਿੰਟ
ਮੈਂ ਤਾਂ ਬਾਹਲਾ ਕੁਝ
ਕਿੰਨੀ ਦੇਰ ਵਾਸਤੇ ਰੋਕਿਆ ਗਿਆ ਤੁਹਾਨੂੰ ਇੱਥੇ?
ਵੇਟ ਕਰੋ। ਕਹਿੰਦੇ ਦਸ ਮਿੰਟਾਂ 'ਚ ਦੱਸਦੇ ਨੇ।
ਅੱਛਾ ਜੀ, ਕਿਹਨੂੰ ਹਾਈ ਅਥਾਰਟੀ ਨੇ ਪੁੱਛਿਆ ਜੀ?
ਹੁਣ ਇਹ ਪਤਾ ਨਹੀਂ ਕਿੱਥੋਂ ਤੱਕ ਸਲਾਹ ਕਰਨੀ ਇਹਨਾਂ ਨੇ, ਮੁੱਖ ਮੰਤਰੀ ਤੱਕ ਕਿ ਦਿੱਲੀ ਕੇਜਰੀਵਾਲ ਤੱਕ, ਕਿੱਥੇ ਕਰਨੀ ਹੈ।
ਉਹ ਇਹ ਨਸ਼ੇ ਦਾ ਕੇਸ ਸਾਬਤ ਕਰਨਾ ਚਾਹੁੰਦੇ ਆ। ਨਸ਼ੇ ਦਾ ਕੇਸ ਨਸ਼ਾ ਸਾਬਤ ਨਹੀਂ ਹੋਇਆ, ਫਿਰ
ਅਦਰਵਾਈਜ਼ ਤਾਂ ਫੋਨ ਤੇ ਹੀ ਗੇਟ ਵਾਲਾ ਪੁੱਛ ਲੈਂਦਾ ਜੀ ਮੁਲਾਕਾਤ ਵਾਲੇ ਆਇਆ ਬੰਦਾ, ਕਹਿੰਦਾ ਜਾਂ ਭੇਜ ਦਿਓ ਜਾਂ ਨਾ ਕਰ ਦਿਓ।
ਉਹ ਯਾਰ ਨੰਗ ਦਾ ਪੁੱਤ, ਉਹਦਾ ਪੋਤਾ ਜਿਹਦਾ ਤੋਂ ਪੰਜਾ ਸੀ ਕੁੜੀ ਜਹਾਜ਼ ਉਹ ਰੋਲ ਦਾ
ਪਰ ਇਹ ਮੇਰੇ ਹੁਣ ਪਤਾ ਨਹੀਂ ਹਾਲੇ ਦਿੱਲੀ ਜਾ ਕੇ ਉੱਥੇ ਮੀਟਿੰਗ ਹੋਣੀ ਹੋਵੇ, ਉੱਥੇ ਫਾਇਦਾ ਹੋਣਾ ਹੋਵੇ ਤੇ ਮਜੀਠੀਆ ਸਾਹਿਬ ਨੂੰ ਆਪ।
ਮਨਸ਼ਾ ਕੀ ਲੱਗਦੀ
ਇਹ ਮਲੰਗ ਨਹੀਂ
ਤੇ ਕਈ ਘੰਟੇ ਵੀ ਲੱਗ ਸਕਦੇ ਆ।
ਅਸੀਂ ਤੇ ਚਲੋ ਆਏ ਆ, ਕੋਈ ਗੱਲ ਨਹੀਂ, ਸਾਡੀ ਤੇ ਪੇਸ਼ੈਂਸ ਹੈਗੀ ਹੈ, ਅਸੀਂ ਤੇ ਇੰਤਜ਼ਾਰ ਕਰ ਇੰਨੇ ਦਿਨਾਂ ਦਾ ਵੀ ਤਾਂ ਇੰਤਜ਼ਾਰ ਕਰਦੇ ਪਏ।
ਦਾ ਬੰਦਾ, ਇਹਦਾ ਦਾਦਾ ਸੈਂਟਰ ਦਾ ਮਿਨਿਸਟਰ ਰਿਹਾ ਹੋਇਆ, ਆਪ ਦੋ ਵਾਰੀ ਕੈਬਨਿਟ ਮਿਨਿਸਟਰ ਰਿਹਾ।
ਮਨਸ਼ਾ ਕੀ ਲੱਗਦੀ ਹੈ ਜੀ ਤੁਹਾਨੂੰ
ਮਨਸ਼ਾ ਕੀ ਲੱਗਦੀ ਹੈ
ਇਹ
ਇਸ ਦੇ ਪਿੱਛੇ ਸਾਰਾ?
ਇਹਦੇ?
ਜ਼ਿਆਦਤੀਆਂ ਕਰਦੇ ਨੇ, ਇਹ ਜ਼ਿਆਦਤੀਆਂ ਇਸ ਲਈ ਕਰਦੇ ਨੇ ਕਿ ਉਹ ਸੱਚ ਬੋਲਦਾ, ਬਸ ਸੱਚ ਹੀ ਲੋਕਾਂ ਦਾ।
ਦੇਖੋ, ਮਨਸ਼ਾ ਨਹੀਂ ਹੈ, ਇਹ ਮਨੁੱਖੀ ਅਧਿਕਾਰਾਂ ਦਾ ਘਾਣ ਹੈ।
ਮਲੂਕਾ ਸਾਹਿਬ ਵੀ ਨਾਲ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਇਹ ਇੱਕ ਜਿਹੜੀ ਹੈ ਨਾ ਬਦਲਾਖੋਰੀ ਦੀ ਰਾਜਨੀਤੀ ਕਿ ਆਪੋਜੀਸ਼ਨ ਦਾ ਗਲਾ ਦਬਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਹੈ ਵੀ ਸ਼ਾਇਦ ਇਦਾਂ ਜਿਹੜੇ ਆ ਲੋਕੀ ਲੈਂਡ ਪੂਲਿੰਗ
ਸਾਡੇ ਨਾਲ ਨੇ, ਜੇਲ੍ਹ ਦੇ ਬਾਹਰ ਖੜੇ ਨੇ, ਪਰ ਅੰਦਰ ਆ ਜਿਹੜਾ ਉਹਨਾਂ ਨੂੰ ਨਹੀਂ ਐਂਟਰ ਹੋਣ ਦਿੱਤਾ ਜਾ ਰਿਹਾ। ਮਲੂਕਾ ਸਾਹਿਬ, ਕਿਵੇਂ ਦੇਖਦੇ ਹੋ, ਅੰਦਰ ਐਂਟਰ ਤੱਕ ਨਹੀਂ ਹੋਣ ਦਿੱਤਾ ਜਾ ਰਿਹਾ?
ਤੁਸੀਂ ਵੀ ਦੇਖੀ ਜਾਂਦੇ, ਅਸੀਂ ਵੀ ਦੇਖੀ ਜਾਂਦੇ ਹਾਂ।
ਪਾਲਿਸੀ ਦੇ ਖਿਲਾਫ ਬੋਲਣੋਂ ਹਟ ਜਾਣਗੇ, ਸ਼ਾਇਦ ਲੋਕੀ ਕਰਪਸ਼ਨ ਦੇ ਖਿਲਾਫ ਆਪੋਜੀਸ਼ਨ ਵਾਲੇ ਬੋਲਣੋਂ ਹਟ ਜਾਣਗੇ, ਸ਼ਾਇਦ ਜਿਹੜੇ ਬਾਕੀ ਗਲਤ ਕੰਮ ਸਾਡੇ ਹੋ ਰਹੇ ਆ ਉਹਨਾਂ ਦੇ ਖਿਲਾਫ ਜਿਹੜਾ ਆਪੋਜੀਸ਼ਨ ਬੋਲਣੋਂ ਹਟ ਜਾਏਗੀ, ਪਰ ਇਹ ਤਾਂ ਕਦੇ ਹੋਣਾ ਨਹੀਂ।
ਇਤਿਹਾਸ ਦੇ ਵਿੱਚ ਹਿੰਦੁਸਤਾਨ ਦੇ ਮੈਨੂੰ ਲੱਗਦਾ ਪਹਿਲੀ ਵਾਰ ਹੋ ਰਿਹਾ ਹੋਊ, ਨਾ ਕਦੇ ਰਾਜਿਆਂ ਦੇ ਰਾਜ 'ਚ ਹੋਇਆ ਸੀ, ਨਾ ਕਦੇ ਅੰਗਰੇਜ਼ਾਂ ਦੇ ਰਾਜ 'ਚ ਮੁਲਾਕਾਤ ਬੰਦ ਹੋਈ ਸੀ। ਆਮ ਵਰਕਰਾਂ ਦੀ ਚੱਲਦੀ ਰਹਿੰਦੀ ਸੀ, ਰਿਸ਼ਤੇਦਾਰਾਂ ਦੀ ਇੱਕ ਰੋਕ ਦਿੱਤਾ ਸੀਗਾ।
ਚੀਮਾ ਸਾਹਿਬ, ਜੇ ਨਾ ਮਿਲਣ ਦਿੱਤਾ, ਅਗਲਾ ਤੁਹਾਡਾ ਕੀ ਹੋਏਗਾ?
ਤੇ ਹੁਣ ਇਹ ਕਿਸੇ ਨੂੰ ਮੁਲਾਕਾਤ ਹੀ ਨਾ ਕਰਨ ਦੇਣਾ, ਇੱਕ ਬੰਦੇ ਨੂੰ ਅੰਦਰ ਜੇਲ੍ਹ 'ਚ ਲਿਆ ਕੇ ਤੋੜ ਦੇਣਾ, ਭਾਵੇਂ
ਜਿਵੇਂ ਕੋਰਟ 'ਚ ਵੀ ਤੁਸੀਂ ਆ ਉੱਥੇ ਰੁੱਖ ਰੱਖੋਗੇ ਆਪਣਾ ਵੀ ਅਸੀਂ ਮਿਲਣ ਗਏ, ਸਾਨੂੰ ਮਿਲਣ?
ਚਲੋ ਅਗਲਾ ਫਿਰ ਅਸੀਂ ਫਿਰ ਦੇਖਾਂਗੇ।
ਕਰੋ ਚੰਗੀ ਹਾਲਤ ਕਰਦੇ ਹੋਣਗੇ, ਪਤਾ ਲੱਗੇ ਬਾਹਰ ਤੇ ਲੋਕ ਮਿਲਣਗੇ ਤਾਂ ਬਾਹਰ ਜਾ ਕੇ ਪਤਾ ਲੱਗੇਗਾ ਕਿੰਨੀ ਤਕਲੀਫ ਉਹਨਾਂ ਨੂੰ ਆ ਰਹੀ ਹੈ।
ਪਹਿਲਾਂ ਤਾਂ ਸਾਨੂੰ ਆਸ ਹੈ ਕਿ ਕੋਈ ਜਿਹੜੀ ਆ ਤੁਹਾਡੇ ਰਾਹੀਂ ਵੀ ਅਸੀਂ ਫਰਿਆਦ ਕਰਦੇ ਹਾਂ ਵੀ ਭਾਈ ਮਿਲਣਾ ਤੇ ਜਿਹੜਾ ਕਿੰਨਾ ਸਮਾਂ ਮਿਲਣ ਦੇਣਾ, ਕਿੱਥੇ ਖੜਾ ਕਰਕੇ ਮਿਲਾਉਣਾ, ਉਹ ਤੁਹਾਡਾ ਹੱਕ ਹੈ।
ਇਸੇ ਕਰਕੇ ਡਰਦੇ ਨਹੀਂ ਕਰਨ ਦਿੰਦੇ, ਹੋਰ ਤਾਂ ਕਿਸੇ ਨੂੰ ਇਦਾਂ ਦੀ ਮੁਲਾਕਾਤ ਨਹੀਂ ਮੁਕਾਬਲਾ। ਪਰ ਇਹ ਹੋ ਪਹਿਲੀ ਵਾਰ ਆ ਦੇਖੋ ਸਾਡੀ ਜ਼ਿੰਦਗੀ ਦੇ ਵਿੱਚ ਤਾਂ ਸਮਝ ਲਓ ਸੱਤਰ ਸੱਤਰ ਸਾਲ ਦੇ, ਸੱਤਰ ਸੱਤਰ ਸਾਲ ਦੇ ਹੋ ਗਏ, ਪਹਿਲੀ ਵਾਰ ਦੇਖਣ ਨੂੰ ਮਿਲ ਰਿਹਾ।
ਅਸੀਂ ਕੋਈ ਵੀਆਈਪੀ ਟ੍ਰੀਟਮੈਂਟ ਨਹੀਂ ਮੰਗਦੇ ਪਏ। ਅਸੀਂ ਤਾਂ ਕਹਿੰਦੇ ਕਿਤੇ ਖੜੇ ਕਰਕੇ ਬਾਹਰ ਜਾਲੀ 'ਚ ਸਾਰੇ ਲੋਕੀ ਕਰਦੇ ਆ, ਸਾਨੂੰ ਕੀ ਹੈ, ਅਸੀਂ ਵੀ ਕਰ ਲਾਂਗੇ।
ਵਕੀਲ ਸਾਹਿਬ ਕਹਿ ਰਹੇ ਸੀ, ਕਹਿੰਦੇ ਕ੍ਰਿਮੀਨਲ ਬੰਦੇ ਨੇ ਪਾਏ ਨੇ ਉਹਨਾਂ ਦੇ
ਪਰਿਵਾਰ ਨੂੰ ਵੀ ਨਹੀਂ ਮਿਲਣ ਦਿੱਤਾ ਜਾ ਰਿਹਾ, ਕਿਸ ਤਰ੍ਹਾਂ ਦੇ?
ਮੈਂ ਕਹਿੰਦਾ ਵਕੀਲ ਤੋਂ ਵਕੀਲ ਤੋਂ ਸੱਚ ਹੋਊ, ਵਿਕਰਮ ਜੀ ਨੇ ਦੱਸਿਆ ਹੋਣਾ ਉਹਨੂੰ ਸੱਚ ਹੋਊ ਤਾਂ ਦੱਸੀ ਹੋਊ, ਤਾਂ ਹੀ ਤਾਂ ਸਾਨੂੰ ਨਹੀਂ ਮਿਲਣ ਦਿੰਦੇ ਤੇ ਸਾਨੂੰ ਵੀ ਪਤਾ ਲੱਗ ਜੂ, ਹੋਰ ਦੱਸਣਗੇ ਜਾ ਕੇ।
ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਵੀ ਇੱਛਾ ਜ਼ਾਹਰ ਕੀਤੀ ਸੀ, ਉਹ ਤਾਂ ਪਰਿਵਾਰ ਦੇ ਮੈਂਬਰ ਹੈ। ਉਹਨਾਂ ਦੀ ਰੀਅਲ ਸਿਸਟਰ ਹੈ ਬੀਬਾ ਹਰਸਿਮਰਤ ਕੌਰ ਬਾਦਲ, ਉਹਨਾਂ ਨੂੰ ਹਾਲੇ ਤੱਕ ਅਲਾਉ ਨਹੀਂ ਕੀਤਾ ਗਿਆ।
ਇਹ ਤਾਂ ਦਿਸਦੀ ਹੈ ਗੱਲ, ਜੇ ਕੋਈ ਗੱਲ ਬਾਹਰ ਆਉਂਦੀ ਹੈ ਤਾਂ ਹੋਊਗੀ ਸੱਚੀ, ਐਵੇਂ ਤਾਂ ਆਉਂਦੀ ਵਕੀਲ ਨੂੰ ਹੀ ਵਿਕਰਮ ਜੀ ਨੇ ਦਿੱਤੇ ਹੋਣ, ਹੋਰ ਤਾਂ ਕਿਸੇ ਨੂੰ ਮਿਲ ਨਹੀਂ ਦਿੰਦੇ।
ਇਹ ਤਾਂ ਪਹਿਲੀ ਵਾਰੀ ਇਦਾਂ ਦਾ ਕੰਮ ਮੈਂ ਸੁਣਿਆ ਹੈ। ਇਹ ਤਾਂ ਐਮਰਜੈਂਸੀ ਤੋਂ ਵੀ ਕੰਮ ਅੱਗੇ ਲੱਗੀ ਜਾਂਦਾ।
ਇਹਦੇ ਪਿੱਛੇ ਮੁੱਖ ਕਾਰਨ ਕੀ ਸਮਝਦੇ ਹੋ, ਮੇਨ ਵੱਡੀ ਗੱਲ ਕੀ?
ਪਤਾ ਇਹ ਕਹਿੰਦੇ ਮਿਲਣਾ ਹੈ ਸੀ, ਕਿੱਦਾਂ ਦਾ ਇੰਤਜ਼ਾਮ ਹੈ ਜੇਲ੍ਹ ਦੇ ਬਾਹਰ, ਤੁਸੀਂ ਵੇਟ ਕਰ ਰਹੇ ਹੋ ਬਾਹਰ?
ਵੈਸੇ ਬੜੀ ਹੈਰਾਨੀ ਹੈ, ਅਸੀਂ ਤਾਂ ਸਰਸਰੀ ਤੌਰ ਤੇ ਆਮ ਆਦਮੀ ਦੇ ਤੌਰ ਤੇ ਹੀ ਆਏ ਹਾਂ, ਕੋਈ ਸਾਡਾ ਕੋਈ ਇਹੋ ਜਿਹਾ ਨਹੀਂ ਵੀ ਇੰਨੀ ਪੁਲਿਸ ਲਾਉਣੀ, ਐਸਐਸਪੀ ਨੇ ਚੱਲ ਕੇ ਆਉਣਾ। ਸਾਨੂੰ ਤਾਂ ਹੈਰਾਨੀ ਹੈ ਵੀ ਇੰਨਾ ਕਿਉਂ ਡਰ ਮੰਨੀ ਜਾਂਦੇ ਆ ਲੋਕਾਂ ਦਾ। ਉਹ ਲੋਕਾਂ ਦਾ ਰਾਜ ਆ, ਲੋਕਾਂ ਨੇ ਰਾਜ ਦਿੱਤਾ, ਲੋਕਾਂ ਨੇ ਰਾਜ ਰੱਖਣਾ ਜਾਂ ਨਹੀਂ ਰੱਖਣਾ, ਇੰਨਾ ਨਹੀਂ ਡਰਨਾ ਚਾਹੀਦਾ ਤੇ ਨਾ ਕੋਈ ਕਾਇਦਾ ਕਾਨੂੰਨਾਂ ਨੂੰ ਤੋੜਨਾ ਚਾਹੀਦਾ। ਇਸ ਵੇਲੇ ਸਰਕਾਰ ਸਾਰੇ ਕਾਇਦਾ ਕਾਨੂੰਨ ਤੋੜ ਰਹੀ ਹੈ। ਦੇਖੋ, ਬਾਦਲ ਸਾਹਿਬ ਉਹਦੇ ਬਹਿਨੋਈ ਨੇ ਬਿਕਰਮ ਜੀ ਦੇ, ਸਿਮਰ ਹਰਸਿਮਰਤ ਮੈਂਬਰ ਪਾਰਲੀਮੈਂਟ ਨੇ, ਉਹਦੀ ਸਿਸਟਰ ਹੈ, ਉਹਨਾਂ ਨੂੰ ਵੀ ਮਿਲਣ ਨਹੀਂ ਦਿੱਤਾ ਜਾ ਰਿਹਾ, ਸਾਨੂੰ ਵੀ ਨਹੀਂ ਮਿਲਣ ਦਿੱਤਾ ਜਾ ਰਿਹਾ।
ਓਪੋਜੀਸ਼ਨ ਵੀ ਕੁਛ ਨਹੀਂ ਕਰ ਰਿਹਾ।
ਉਹਨਾਂ ਦੇ ਨਾਲ ਸਾਥੀ ਅਸੀਂ ਮਿਨਿਸਟਰ ਰਹੇ ਇਕੱਠੇ ਕਿੰਨੇ ਕਿੰਨੇ ਸਾਲ। ਸੋ ਜਾਣੀ ਇਹੋ ਜਿਹਾ ਤਾਂ ਅਸੀਂ ਆਪਦੀ ਜ਼ਿੰਦਗੀ ਦੇ ਵਿੱਚ ਸਿਆਸਤ ਕਰਦਿਆਂ ਨੂੰ ਪੰਜਾਹ ਸਾਲ ਹੋ ਗਏ ਆ, ਪਹਿਲੀ ਵਾਰ ਵੇਖਿਆ, ਕਦੇ ਸਾਨੂੰ ਸਮੱਸਿਆ ਨਹੀਂ ਆਈ। ਚਾਹੇ ਕਾਂਗਰਸ ਦਾ ਰਾਜ ਰਿਹਾ, ਚਾਹੇ ਉਦੋਂ ਪਹਿਲਾਂ ਬਜ਼ੁਰਗਾਂ ਤੋਂ ਸੁਣਦੇ ਹੁੰਦੇ ਸੀ ਅੰਗਰੇਜ਼ਾਂ ਦਾ ਰਾਜ ਰਿਹਾ, ਚਾਹੇ ਰਾਜਿਆਂ ਦਾ ਰਾਜ ਰਿਹਾ, ਮੁਲਾਕਾਤਾਂ 'ਚ ਨਹੀਂ ਕਦੇ ਕਿਸੇ ਨੂੰ ਕੋਈ ਤਕਲੀਫਾਂ ਆਈਆਂ ਸੀਗੀਆਂ ਅੱਜ ਤਾਈਂ ਕਦੇ ਵੀ, ਭਾਵੇਂ ਕਿੱਡੇ ਕਿੱਡੇ ਵੀ ਜੁਰਮ ਵਾਲੇ ਕੋਈ ਗੱਲ ਹੁੰਦੀਆਂ, ਕਦੇ ਨਹੀਂ ਸੀ ਕੋਈ ਆਈਆਂ, ਚਾਹੇ ਕਿੰਨੀਆਂ ਵੀ ਧਾਰਾਂ ਲੱਗੀਆਂ ਹੁੰਦੀਆਂ। ਤੇ ਇਹ ਤਾਂ ਹਾਲੇ ਤਾਂ ਕੁਝ ਵੀ ਨਹੀਂ ਹੈਗੀਆਂ, ਨਾ ਕਿਸੇ ਨੂੰ ਕੋਈ ਕੈਦ ਹੋਈ ਹੈ, ਹਾਲੇ ਤਾਂ ਮੁੱਢਲੀ ਸਟੇਜ ਤੇ ਇੱਕ ਇਹਨਾਂ ਦਾ ਪਰਚੇ ਦਰਜ ਕੀਤੇ ਆ, ਅਸੀਂ ਕਹਿੰਦੇ ਝੂਠੇ ਆ, ਇਹ ਕਹਿੰਦੇ ਸਾਡੇ ਸੱਚੇ ਆ, ਤੇ ਹਲੇ ਤਾਂ ਉਹ ਆਮ ਆਮ ਬੰਦਾ ਹੀ ਆ, ਹਲੇ ਕੋਈ ਉਹਦੇ ਤੇ ਦੋਸ਼ ਤਾਂ ਹੈ ਨਹੀਂ, ਨਾ ਅਦਾਲਤ ਨੇ ਕੋਈ ਉਹਨੂੰ ਦੋਸ਼ੀ ਠਹਿਰਾਇਆ ਕਿਸੇ ਗੱਲ ਦਾ। ਸੋ ਇਸ ਗੱਲ ਦੇ ਉੱਤੇ ਮੁਲਾਕਾਤ ਵੀ ਨਾ ਆਮ ਬੰਦੇ ਦੇ ਤੌਰ ਤੇ, ਅਸੀਂ ਨਹੀਂ ਕਹਿੰਦੇ ਕਿ ਸਾਨੂੰ ਅੰਦਰ ਕਮਰਿਆਂ 'ਚ ਬਹਾ ਕੇ ਉਹਦਾ ਸਪੈਸ਼ਲ ਮੁਲਾਕਾਤ ਕਰਾਓ, ਉਹ ਨਹੀਂ ਮੰਗ ਕਰਦੇ। ਅਸੀਂ ਕਹਿੰਦੇ ਵੀ ਆਮ ਲੋਕ ਮੁਲਾਕਾਤ ਕਰਦੇ, ਉਹਦਾ ਕਿ ਰਾਈਟ ਆ ਲੋਕਾਂ ਦਾ, ਉਹਦੇ ਮੁਤਾਬਕ ਸਾਨੂੰ ਮਿਲਦੇ।
ਜਦੋਂ ਕੋਰਟ ਲੈ ਕੇ ਜਾਂਦੇ, ਬੜੀ ਉਹਦੇ ਨਾਲ ਲੈ ਕੇ ਜਾਇਆ ਜਾਂਦਾ, ਉਹਦੇ ਸਾਹਮਣੇ ਨਹੀਂ ਕੋਈ ਤਸਵੀਰ ਆਣਾ ਇਹ ਇਹ ਵੀ।
ਉਹਨਾਂ ਦੱਸਿਆ ਦੱਸਿਆ ਸਾਨੂੰ ਸਾਰਾ ਵੀ ਸਾਨੂੰ ਤਾਂ ਨੇੜੇ ਨਹੀਂ ਲੱਗਣ ਦਿੰਦੇ ਕਿਤੇ ਵੀ, ਨਾ ਮੋਹਾਲੀ ਨਾ ਕਿਤੇ ਹੋਰ, ਵੀ ਅੰਦਰ ਵੀ ਸਾਰੇ ਕਾਲੀਆਂ ਸੀਟਾਂ ਲਾਈਆਂ, ਮੂਹਰੇ ਵੀ ਉਹਦੇ ਡਰਾਈਵਰ ਵਾਲੇ ਪਾਸੇ ਵੀ ਮੂਹਰੇ ਵੱਡੀ ਸੀਟ ਲਾਈ ਆ ਵੀ ਉੱਥੋਂ ਨਾ ਕਿਤੇ ਮੁੱਛਾਂ ਨੂੰ ਮਰੋੜਾ ਨਾ ਦੇ ਦੇ, ਤੇ ਪਾਸੇ ਆਸੇ ਵੀ ਸਾਰੇ ਬਲੈਕ ਲਿਸਟ ਕੀਤੀ ਹੈ। ਪਤਾ ਨਹੀਂ ਕਿਉਂ ਸਰਕਾਰ ਇੰਨਾ ਉਹ ਤੋਂ ਡਰੀ ਜਾਂਦੀ ਹੈ, ਮੈਂ ਤਾਂ ਹੈਰਾਨ ਆ ਵੀ ਕਿਉਂ ਇੰਨਾ ਡਰੀ ਜਾਂਦੀ ਹੈ।
ਤੁਸੀਂ ਲੰਮਾ ਸਮਾਂ ਸਿਆਸਤ ਕੀਤੀ ਹੈ, ਕਿਸ ਤਰ੍ਹਾਂ ਦੇਖਦੇ ਹੋ ਮਜੀਠੀਆ ਪਰਿਵਾਰ ਦੀ?
ਜੀ।
ਇਹ ਕਰੰਟ ਤਾਂ ਨਹੀਂ ਮਾਰਦਾ ਤੇਰਾ ਡੱਲਾ ਹਾਲੇ ਮੈਨੂੰ ਹੀ ਫੜਾ ਖਰਾਬ ਆ।
ਓਕੇ। ਦੇਖੋ ਭਾਜੀ, ਗਰੇਵਾਲ ਸਾਹਿਬ, ਅੱਜ ਤੁਸੀਂ ਮਜੀਠੀਆ ਜੀ ਨੂੰ ਮਿਲ ਰਹੇ ਸੀ, ਕਿੱਦਾਂ ਹੁਣ ਇੱਥੇ ਤੁਹਾਨੂੰ ਬਾਹਰ ਰੋਕਿਆ ਗਿਆ?
ਦੇਖੋ, ਮੈਂ ਇੱਕ ਸਮੇਂ ਨਾਲ ਪਹਿਲੀ ਤਾਂ ਗੱਲ ਕਾਨੂੰਨ ਇਹ ਕਹਿੰਦਾ ਹੈ ਕਿ ਜਿਹਦੇ ਜਿੰਨਾ ਚਿਰ ਦੋਸ਼ ਆਇਦ ਨਹੀਂ ਹੁੰਦੇ, ਉਹਨੂੰ ਦੋਸ਼ੀ ਹੀ ਨਹੀਂ ਕਿਹਾ ਜਾ ਸਕਦਾ। He has been arrested ਇੱਕ ਕੇਸ ਦੇ ਚ ਦੋਸ਼ ਲਾ ਕੇ, ਉਹ ਦੋਸ਼ ਹਲੇ ਕਿਤੇ ਸਾਬਤ ਨਹੀਂ ਹੋਏ। ਇਹ ਪੁਲਿਸ ਦੀ ਕਹਾਣੀ ਹੈ। ਤੇ ਹਰ ਜਿਹੜਾ ਵੀ ਬੰਦਾ ਹਿਰਾਸਤ 'ਚ ਹੈ, ਉਹਨੂੰ ਮਿਲਣ ਦਾ ਲੋਕਾਂ ਨੂੰ ਹੱਕ ਆ। ਸਾਡਾ ਉਹ ਕਲੀਗ ਆ, ਸਾਡਾ ਸਾਥੀ ਹੈ, ਸਾਡੇ ਪਰਿਵਾਰ ਦੇ ਉਹਨਾਂ ਦੇ ਪਰਿਵਾਰ ਨਾਲ ਪਿਛਲੇ ਪੰਜਾਹ ਸਾਲ ਦੇ ਸਬੰਧ ਆ ਸਰਦਾਰ ਸੁਰਜੀਤ ਸਿੰਘ ਮਜੀਠੀਆ ਵੇਲੇ ਦੇ। ਅਸੀਂ ਮਿਲਣ ਆਏ ਸੀ ਤੇ ਬੜੀ ਹੈਰਾਨੀ ਹੋਈ ਕਿ ਗੇਟ ਰੁਕਿਆ ਹੋਇਆ। ਮੈਂ ਤਾਂ ਪਹਿਲੀ ਵਾਰ ਅੱਗੇ ਦੇਖਿਆ ਜੇਲ੍ਹ ਵਿੱਚ ਬਤੌਰ ਮੰਤਰੀ ਵੀ ਇੰਸਪੈਕਸ਼ਨ ਲਈ ਗਏ ਆ, ਬਤੌਰ ਆਪੋਜੀਸ਼ਨ ਦੇ ਵੀ ਗਏ ਆ, ਜੇਲ੍ਹ ਦੇ ਗੇਟ ਦੇ ਬਾਹਰ ਤਾਂ ਜ਼ਰੂਰ ਤਾਲਾ ਲੱਗਿਆ ਹੁੰਦਾ, ਆਹ ਜੇਲ੍ਹ ਦੇ ਐਂਟਰੀ ਤੇ ਹੀ ਤਾਲਾ ਲੱਗਿਆ ਪਹਿਲੀ ਵਾਰ। ਤੇ ਸਮਝਦਾ ਮੈਂ ਤਾਂ ਕਿ ਇਹ ਕਾਨੂੰਨ ਇਸ ਰਾਜ ਵਿੱਚ ਕੋਈ ਕਾਨੂੰਨ ਦੀ ਨਾ ਥਾਂ ਹੈ ਨਹੀਂ, ਨਾ ਕਾਨੂੰਨ ਦਾ ਕੋਈ ਜਾਣਦੇ, ਨਾ ਕਾਨੂੰਨ ਦਾ ਕੋਈ ਨਾਂ ਹੈਗਾ।
ਸਰਕਾਰ ਪਹਿਲਾਂ ਹੀ ਪ੍ਰਪੇਅਰ ਲੱਗਦੀ ਹੈ, ਪੁਲਿਸ ਫੋਰਸ ਕਾਫੀ ਲਾ ਰੱਖੀ ਗੇਟ ਤੇ।
ਦੇਖੋ, ਸਰਕਾਰ ਸਰਕਾਰ ਤਾਂ ਪ੍ਰਪੇਅਰਡ ਕੀ ਕਹਿ ਸਕਦੇ ਆ, ਜਿਨ੍ਹਾਂ ਨੂੰ ਸਮਝ ਹੀ ਨਹੀਂ ਗਈ।
ਅਸੀਂ ਕੋਈ ਲੜਾਈ ਕਰਨਾ ਹੈ?
ਮੈਂ ਤਾਂ ਇਹ ਕਹਿੰਦਾ ਕਿ ਇਹਨਾਂ ਨੂੰ ਉਹ ਕੰਮ ਸਾਂਭਦਾ ਜਿਹਦੀ ਉਹਨਾਂ ਨੂੰ ਸਮਝ ਨਹੀਂ ਗਈ। ਜੇ ਕਿਤੇ ਕਾਨੂੰਨ ਮਾੜਾ ਜਿਹਾ ਵੀ ਜਾਣਦੇ ਹੁੰਦੇ, ਉਹ ਕਹਿੰਦੇ ਜਿਹੜਾ ਮਰਜ਼ੀ ਆ ਕੇ ਮਿਲੋ, ਮਿੱਥੇ ਟਾਈਮ ਤੇ ਜੰਗਲੇ ਦੇ ਵਿੱਚੋਂ ਦੀ ਮਿਲਾ ਦਿਓ। ਅਸੀਂ ਤਾਂ ਨਹੀਂ ਕਹਿੰਦੇ ਕਿ ਸੁਪਰਡੈਂਟ ਦੇ ਕਮਰੇ 'ਚ ਬਿਠਾ ਕੇ ਸਾਡੀਆਂ ਗੱਲਾਂ ਕਰਾ ਦਿਓ। ਅਸੀਂ ਕਹਿੰਦੇ ਜੋ ਜੇਲ੍ਹ ਮੈਨੂਅਲ ਕਹਿੰਦਾ, ਉਹਦੇ ਮੁਤਾਬਕ ਸਾਡੀ ਮੈਂ ਮੀਟਿੰਗ ਕਰਾ ਦਿਓ। ਇਹ ਉਸ ਨੂੰ ਵੀ ਤਿਆਰ ਨਹੀਂ। ਫਿਰ ਇਸ ਗੱਲ ਤੋਂ ਲੱਗਦਾ ਨਾ ਕਿ ਕੋਈ ਨਾ ਕੋਈ ਗਲਤੀ ਕਰੀ ਬੈਠੇ ਹੈ, ਜਿਹਨੂੰ ਚਾਹੁੰਦੇ ਨਹੀਂ ਕਿ ਕੋਈ ਪਬਲਿਕ 'ਚ ਆਵੇ।
ਤੁਹਾਡਾ ਅਗਲਾ ਐਕਸ਼ਨ ਕੀ ਹੋਊਗਾ ਜੇ ਨਹੀਂ ਮਿਲੇਗਾ?
ਦੇਖੋ, ਫਿਰ ਅਸੀਂ ਕਾਨੂੰਨ ਦਾ ਦਰਬਾਰ ਅਦਾਲਤ 'ਚ ਐਪਲੀਕੇਸ਼ਨ ਦੇਵਾਂਗੇ ਜੀ ਸਾਨੂੰ ਮਿਲਾਉਣ ਦੀ ਪਰਮਿਸ਼ਨ ਦਿੱਤੀ ਜਾਵੇ।
ਅਹ ਕੋਈ ਮੁਲਾਕਾਤ ਦਾ ਦਿਨ ਵੀ ਅਹ ਦਿਨ ਵੀ ਜਿਵੇਂ ਤੈਅ ਕੀਤਾ ਜਾਂਦਾ ਉਸ ਅਹ ਇਹ ਵੀ ਹੋ ਸਕਦਾ ਵੀ ਅੱਜ ਮੁਲਾਕਾਤ ਦਾ ਦਿਨ ਨਾ ਹੋਵੇ।
ਤੁਸੀਂ ਲੰਮਾ ਸਮਾਂ ਨਹੀਂ, ਇਹਦੇ 'ਚ ਕੋਈ ਬੈਨ ਦੇਖੋ, ਇਹ ਇਹ ਸਾਰਾ ਹੈਗਾ ਲੋਕਲ ਅੰਡਰਸਟੈਂਡਿੰਗ ਹੁੰਦੀ ਹੈ। ਵਰਕਿੰਗ ਡੇ ਤੇ ਕਿਸੇ ਦਿਨ ਵੀ ਆਫਟਰ ਆਫਟਰਨੂਨ ਆਫਟਰਨੂਨ ਆ।
ਚਲੋ ਸਾਨੂੰ ਦੱਸ ਦੇਣ ਕਿਹੜਾ ਦਿਨ ਹੈ,
ਬਾਕੀ ਜੇ ਅੱਜ ਇਹ ਕਹਿਣਗੇ ਅੱਜ ਨਾ ਉਹ ਫਲਾਣੇ ਦਿਨ ਆਓ, ਅਸੀਂ ਉਹ ਆ ਜਾਂਗੇ, ਆ ਜਾ ਕੋਈ ਆ ਜਾ।
ਦਿਨ ਦੇ ਦੇਣ ਸਾਨੂੰ, ਅਸੀਂ ਫੇਰ ਆ ਜਾਂਗੇ। ਦਿਨ ਦੇ ਦੇਣ ਸਾਨੂੰ।
ਜਿਹੜਾ ਸਮੁੱਚਾ ਘਟਨਾਕ੍ਰਮ ਹੈ, ਕੀ ਕਹਿਣਾ ਚਾਹੋਗੇ?
ਬੜੀ ਦੁੱਖ ਅ, ਲੱਗ ਰਿਹਾ ਹੈ ਕਿ ਸਰਕਾਰ ਜਿਹੜੀ ਹੈਗੀ ਹੈ ਬਿਲਕੁਲ ਹੀ ਗਲਤ ਨੀਤੀ ਤੇ ਚੱਲੀ ਹੋਈ ਹੈ। ਪੰਜਾਬ ਸਰਕਾਰ ਬਿਕਰਮ ਸਿੰਘ ਮਜੀਠੀਆ ਜੀ ਨੂੰ ਤਿੰਨ ਮਿਨਿਸਟਰ ਅੱਜ ਜਿਹੜੇ ਕਿ ਮਿਲਣ ਆਏ ਸੀਗੇ, ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ। ਤੇ ਸਮਝੋ ਕਿ।